ਚੋਰ ਨੇ ਕੀਤੀ ਚੋਰੀ ਦੇ ਨਾਲ ਕਤਲ ਦੀ ਵਾਰਦਾਤ, ਸੁੱਤੇ ਪਏ ਬਜ਼ੁਰਗ ਦਾ ਕਰਤਾ ਕਤਲ। ਤਾਂ ਸ਼ਰੇਆਮ ਚੋਰਾਂ ਦੇ ਜਿਹੜੇ ਹੌਸਲੇ ਨੇ ਬੁਲੰਦ ਨੇ, ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਆਏ ਦਿਨ ਹੀ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਕਦੀ ਕਿਸੇ ਵਿਅਕਤੀ ਦੇ ਘਰੋਂ ਕਾਫੀ ਜ਼ਿਆਦਾ ਕੀਮਤੀ ਸਮਾਨ ਚੋਰੀ ਕਰ ਲਿਆ ਜਾਂਦਾ ਹੈ। ਅੱਗੇ ਤਾਂ ਇਹ ਸਮਾਨ ਚੋਰੀ ਕਰਦੇ ਸੀ ਤੇ ਕਈ ਇਹਨਾਂ ਨੇ ਘਰਾਂ ਦੇ ਨਾਲ ਨਾਲ ਮੰਦਰ ਗੁਰਦੁਆਰਿਆਂ ਨੂੰ ਵੀ ਨਿਸ਼ਾਨਾ ਬਣਾਇਆ ਸੀ, ਪਰ ਹੁਣ ਇਹਨਾਂ ਦੇ ਵੱਲੋਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣ ਲੱਗਿਆ, ਕਿਉਂਕਿ ਜੇ ਇਹਨਾਂ ਦੇ ਅੱਗੇ ਕੋਈ ਨਾ ਨੁੱਕਰ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਇਹ ਉਸਦੇ ਨਾਲ ਜਿਹੜਾ ਹੱਥੋਂ ਪਾਈ ਹੁੰਦੇ ਨੇ ਤੇ ਹੱਥੋਂ ਪਾਈ ਦੌਰਾਨ ਉਸ ਵਿਅਕਤੀ ਦਾ ਕਤਲ ਕਰ ਦਿੰਦੇ ਨੇ। ਤਾਂ ਤਸਵੀਰਾਂ ਹੁਣ hoshiarpur ਦੇ ਮਾਹਿਲਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਵਿਅਕਤੀ ਦੇ ਨਾਲ ਜਿਹੜੀ ਕਤਲ ਦੀ ਵਾਰਦਾਤ ਹੋਈ ਹੈ। ਪਹਿਲਾਂ ਚੋਰ ਉਹਨਾਂ ਦੇ ਘਰ ਦੇ ਅੰਦਰ ਵੜਿਆ, ਚੋਰ ਦੇ ਵੱਲੋਂ ਚੋਰੀ ਕੀਤੀ ਗਈ ਅਤੇ ਬਜ਼ੁਰਗ ਬੰਦੇ ਦੇ ਉੱਠਣ ਤੇ ਜਦੋਂ ਉਸਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਦਾ ਕਤਲ ਕਰ ਦਿੱਤਾ ਗਿਆ ਤੇ ਮੌਕੇ ਤੇ ਜਿਹੜਾ ਚੋਰ ਹੈ ਉਹ ਫਰਾਰ ਹੋ ਗਿਆ ਹੈ ਤੇ ਜਿਹੜੀ ਨਗਦੀ ਅਤੇ ਸਮਾਨ ਸੀ ਘਰੋਂ ਉਹ ਚੁੱਕ ਕੇ ਲੈ ਗਿਆ। ਤਾਂ ਇਸ ਮੌਕੇ ਪਰਿਵਾਰਕ ਮੈਂਬਰ ਰੋ ਰੋ ਕੇ ਬੇਹਾਲ ਨੇ। ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਵਾਲੇ ਮੌਕੇ ਤੇ ਪਹੁੰਚੇ ਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ। ਤਾਂ ਬੇਹੱਦ ਹੀ ਜਿਹੜੀਆਂ ਖੌਫਨਾਕ ਤਸਵੀਰਾਂ ਨੇ ਸਾਹਮਣੇ ਆਈਆਂ ਨੇ, ਕਿਸ ਤਰੀਕੇ ਦੇ ਨਾਲ ਪਹਿਲਾਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਜਿਹੜਾ ਬਜ਼ੁਰਗ ਹੈ ਉਸ ਬਜ਼ੁਰਗ ਦਾ ਕਤਲ ਕਰਕੇ ਮੌਕੇ ਤੋਂ ਚੋਰ ਫਰਾਰ ਹੋ ਜਾਂਦੇ ਨੇ। ਤਾਂ ਇਸ ਘਟਨਾ ਨੂੰ ਲੈ ਕੇ ਪੁਲਿਸ ਅਲਰਟ ਮੋਡ ਤੇ ਹੈ। ਪੁਲਿਸ ਦੇ ਵੱਲੋਂ ਲਗਾਤਾਰ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਗੋਂਦਪੁਰ ਪਿੰਡ ਵਿੱਚ ਇੱਕ ਵਿਅਕਤੀ ਦਾ ਜਿਹੜਾ ਕਤਲ ਹੋ ਗਿਆ ਵਾ। ਅਸੀਂ ਇੱਥੇ ਮੌਕੇ ਤੇ ਪੁੱਜੇ ਹਾਂ। ਇਹ ਸੁਖਪਾਲ ਸਿੰਘ ਨਾਂ ਦਾ ਵਿਅਕਤੀ ਜੋ ਆਪਣੇ ਬੇਟੇ ਨਾਲ ਇਕੱਲਾ ਘਰ ਵਿੱਚ ਰਹਿੰਦਾ ਸੀ। ਇਹਨਾਂ ਦੇ ਜਿਹੜੇ ਰਿਸ਼ਤੇਦਾਰ ਬਾਹਰੋਂ ਆਏ ਹੋਏ ਸੀ, ਉਹ ਬਾਹਰ ਕੱਲ੍ਹ ਘੁੰਮਣ ਫਿਰਨ ਲਈ ਗਏ ਸੀ ਤੇ ਰਾਤ ਦੇ ਸਮੇਂ ਕਿਸੇ ਵਿਅਕਤੀ ਵੱਲੋਂ ਜਿਹੜਾ ਵਾ ਇਹਨਾਂ ਦਾ ਕਤਲ ਕਰ ਦਿੱਤਾ ਗਿਆ ਵਾ। ਅਸੀਂ ਮੌਕੇ ਤੇ ਤਫਤੀਸ਼ ਕਰ ਰਹੇ ਹਾਂ ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ।
ਕਤਲ ਦਾ ਕੀ ਕਾਰਨ ਸੀ ਸਰ?
ਅਸੀਂ ਮੌਕੇ ਤੇ ਪਹੁੰਚੇ ਹਾਂ ਜੇ, ਪੂਰੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ। ਕਾਰਨਾਂ ਦਾ ਪਤਾ ਲਾ ਕੇ ਜਿਨ੍ਹਾਂ ਵੀ ਵਿਅਕਤੀਆਂ ਨੇ ਕਤਲ ਕੀਤਾ, ਉਹਨਾਂ ਨੂੰ ਟਰੇਸ ਕਰਕੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਕਿ ਚੋਰੀ ਵੀ ਕੋਈ ਹੋਈ ਸਰ ਇੱਥੇ?
ਚੋਰੀ ਦਾ ਵੀ ਪਤਾ ਕਰ ਰਹੇ ਹਾਂ। ਘਰ ਅੰਦਰੋਂ ਇਹ ਸਾ- ਫਿਲਹਾਲ ਸਾਡੇ ਡੌਗ ਸਕੁਆਡ, ਫਿੰਗਰਪ੍ਰਿੰਟ ਟੀਮਾਂ ਆ ਰਹੀਆਂ ਨੇ, ਉਹਨਾਂ ਦੀ ਵੇਟ ਕਰ ਰਹੇ ਹਾਂ। ਉਸ ਤੋਂ ਬਾਅਦ ਅਸੀਂ ਅੰਦਰ ਜਾ ਕੇ ਸਰਚ ਕਰਾਂਗੇ ਕਿ ਚੋਰੀ ਹੋਣੀ ਪਾਈ ਗਈ ਜਾਂ ਨਹੀਂ।
ਕਤਲ ਸਰ ਤੇਜ਼ਧਾਰ ਹਥਿਆਰਾਂ ਨਾਲ ਹੋਇਆ ਸੀ ਜਾਂ ਗਲਾ ਘੁੱਟ ਕੇ?
ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਅਸੀਂ ਡੈੱਡ ਬੋਡੀ ਨੂੰ ਅਜੇ ਚੈੱਕ ਨਹੀਂ ਕਰ ਰਹੇ, ਕਿਉਂਕਿ ਫਿੰਗਰਪ੍ਰਿੰਟ ਲੈਣੇ ਆ, ਡੌਗ ਸਕੁਆਡ ਲੈਣਾ ਵਾ, ਹੋਰ ਐਵੀਡੈਂਸ ਇਕੱਠੀ ਕਰਨੀ ਆ।
Chardikla Time Tv ਲਈ hoshiarpur ਤੋਂ ਸੁਖਦੇਵ ਸਿੰਘ ਦੀ ਰਿਪੋਰਟ।